ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਆਪਣਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇੱਕ ਐਰ ਸੈਰ ਤੇ ਇੱਕ ਦਿਖਾਵਾਂਗੇ ਜਰਸੀ, ਚੋ ਕੇ ਦੁੱਧ ਮਿਣ ਕੇ ਦਿਖਾਵਾਂਗੇ ਜਮਾ। ਸਟਾਰਟਿੰਗ ਦੇ ਵਿੱਚ ਪਹਿਲਾਂ ਆਪਾਂ ਐਰ ਸੈਰ ਬੈਠ ਤੋੜ ਕੇ ਦਿਖਾਤੀ, ਹੁਣ ਆਪਾਂ ਤੋੜ ਕੇ ਦਿਖਾਉਂਦੇ ਹਾਂ ਜਰਸੀ। ਸੋ ਵੀਰੋ ਦੂਜੇ ਨੰਬਰ ਤੇ ਜਰਸੀ ਦੇਖੋ ਤੁਰਦੀ ਜਾਵਾਂ, ਦੋਨੇ ਸੂਈਆਂ ਸਵਾਈਆਂ। ਸੋ ਕਬੂਤਰੀ ਵਰਗੀਆਂ ਬੱਚੀਆਂ ਦਿਖਾਉਣੀਆਂ ਤੁਹਾਨੂੰ ਨਵੇਂ ਹਾਣ ਦੇ ਵਿੱਚ। ਸੋ ਤੋਰਾ ਤਾਰਾ ਚੈੱਕ ਕਰੋ। ਹੁਣ ਆਪਾਂ ਚਵਾਈ ਸ਼ੁਰੂ ਕਰਾਂਗੇ, ਦੁੱਧ ਤੁਹਾਨੂੰ ਮਿਣ ਕੇ ਦਿਖਾਵਾਂਗੇ, ਰੇਟ ਰੱਪਾ ਸਭ ਕੁਛ ਵੀਡੀਓ ਦੇ ਵਿੱਚ ਹੋਊਗਾ ਜਮਾ। ਸਵਾਦ ਆ ਜਾਓ ਐਂਡ ਤੱਕ ਫੋਨ ਵੱਡੀ ਸਕਰੀਨ ਤੇ ਕਰਕੇ ਬਹਿ ਜਾਓ ਕਰਾਂ। ਆਓ ਅੱਗੇ ਵੀਰ ਨਾਲ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਨਾ ਬਾਈ ਭਾਵਨਪ੍ਰੀਤ ਸਿੰਘ, ਪਿੰਡ ਹਡਿਆਇਆ, ਜ਼ਿਲ੍ਹਾ ਬਰਨਾਲਾ ਜੀ।
ਤੇ ਅੱਜ ਆਪਾਂ ਦਿਖਾਵਾਂਗੇ ਦੋ ਵਹਿੜਾਂ ਹਨਾ?
ਦੋ ਵਹਿੜਾਂ ਜੀ, ਇਹਦੇ ਮਗਰ ਦਾ ਬੱਸੀ ਹੈਗੀ, ਅੱਜ ਇਹਨੂੰ ਤੀਜਾ ਦਿਨ ਆ ਸੂਈ ਨੂੰ, ਆ ਨਾੜੂਆ ਨਾਲ ਆ ਬਾਈ ਇਹਦੇ।
ਠੀਕ ਹੈ, ਐਰ ਸ਼ਹਿਰ ਦੇ
ਅਠਾਰਾਂ ਤੋਂ ਉੱਨੀ ਕਿਲੋ ਬੋਲੀ ਤੋਂ ਸਟਾਰਟ ਹੋਈ ਹੈ ਵਹਿੜ।
ਐਰ ਸ਼ਹਿਰ ਤੋਂ ਜਰਸੀ ਵੱਛੀ ਹੈਗੀ,
ਜਰਸੀ ਬੱਸੀ ਹੈ ਵੀਰੇ ਮਗਰ, ਉਹਦੇ ਮਗਰ ਬੱਸਾ ਆ, ਉਹਦੇ ਨਾੜੂਆ ਨਾਲ ਆ, ਉਹਨੂੰ ਅੱਜ ਚੌਥਾ ਦਿਨ ਆ ਸੂਈ ਨੂੰ ਉਹਨੂੰ ਵੀ।
ਇਹਦੇ ਮਗਰ ਵੀ ਨਾੜੂਆਂ ਨਾਲ ਹੀ ਆ।
ਠੀਕ ਹੈ, ਮੋਬਾਈਲ ਨੰਬਰ ਆਪਣਾ
ਫੋਨ ਨੰਬਰ ਹੈ ਨੈਟ ਆਪਣਾ ਅਠਾਨਵੇਂ ਸਤੱਤਰ ਛਿਆਸੀ ਬਿਆਸੀ ਉਨਾਨਵੇਂ, ਦੂਜਾ ਨੰਬਰ ਹੈ ਉਨਾਸੀ ਸੱਤ ਪੈਂਤੀ ਪੰਜਾਹ ਅੱਠ ਛਿਆਲੀ। ਇਹ ਵੱਡੇ ਭਰਾ ਦਾ ਬਾਈ।
ਲੈ ਖਾਲੀ ਬਾਲਟੀ ਦਿਖਾ ਦੇ ਪ੍ਰਧਾਨ ਸਮਾਰ ਕੇ। ਬਸ ਠੀਕ ਹੈ, ਠੀਕ ਹੈ, ਚਲਾ ਦੇ। ਸੋ ਖਾਲੀ ਬਾਲਟੀਆਂ, ਦੁੱਧ ਆਪਾਂ ਚੋ ਕੇ ਦਿਖਾਉਣਾ ਦੋਨਾਂ ਦਾ, ਜਰਸੀ ਦਾ ਤੇ ਐਰ ਸ਼ਹਿਰ ਦਾ। ਕੱਚੇ ਨਾੜੂਏ ਨਾਲ ਇੱਕ ਮਗਰ ਆ ਗਿਆ ਨਾਟ ਗਿਆਰਾਂ ਤੇ ਇੱਕ ਮਗਰ ਆ ਗਈ ਬੱਛੀ। ਤੇ ਐਰ ਸ਼ਹਿਰ ਲੈਣੀ ਆ, ਐਰ ਸ਼ਹਿਰ ਮਿਲੂਗੀ, ਚਲਾ ਦੇ ਪ੍ਰਧਾਨ ਕੰਮ ਬਈ। ਤੇ ਜਰਸੀ ਲੈਣੇ ਜਰਸੀ ਮਿਲੂਗੀ। ਤੇ ਚੋਣ ਦੇਖੋ ਜਮਾ ਕਿਆ ਬਾਤ ਆ, ਲਾਠੀ ਚਾਰਜ ਵਾਂਗੂ ਢਿੱਗਦਾ ਤੇ ਧਾਰਾ ਵੱਜਦੀਆਂ ਲਾਹੌਰ ਸੁਣਦੀਆਂ ਜਮਾ, ਮੋਟਾ ਮੋਟਾ ਚੋਣ, ਸਵਾਦ ਆਉਂਦਾ ਜਮਾ ਚਰਖੇ ਦੀ ਪੂਣੀ ਵਰਗਾ। ਤੇ ਚੋਣ ਦੀ ਨਰਮ ਆ ਜਮਾ, ਗੱਲਾਂ ਹੀ ਬੋਲੀ ਜਾਂਦਾ ਗੱਲੀਆਂ।
ਬਾਈ ਗੱਲਾਂ ਨਹੀਂ ਕਦੀਆਂ, ਜਿਹੜਾ ਮਰਜ਼ੀ ਚੱਲੋ, ਜਿਹੜਾ ਅਣਜਾਣ ਬੰਦਾ ਜਿਹਨੇ ਤੇ ਧਾਰ ਨਹੀਂ ਮਾਰੀ ਹੁੰਦੀ ਗੀ, ਉਹ ਵੀ ਜੋ ਕੇ ਉੱਠ ਖੜੂਗਾ ਤਿੰਨ ਮਿੰਟ ਚਾਰ ਮਿੰਟ ਪਹਿਲਾਂ।
ਠੀਕ ਹੈ। ਸੋ ਵੀਰੋ ਲਾਹੌਰ ਵਾਲੀ ਗੱਲ ਮੈਂ ਕਿਸੇ ਗੱਲੋਂ ਹੀ ਕਹਿੰਦਾ, ਮੰਨ ਕੇ ਚੱਲ ਵੀ ਨੱਬੇ ਪਚਾਨਵੇਂ ਪਰਸੈਂਟ ਦਾ ਧਾਰਵਾਈ ਦੀ ਗੱਲ ਕਿਸ ਕਰ ਦਿੰਦੇ ਵੀ ਕੀ ਹੋਈ ਕੀ ਜਾਂਦਾ ਇੱਥੇ ਜਮਾ। ਤੇ ਕਿਉਂਕਿ ਸਾਲ ਚਾਰ ਹੋ ਗਏ ਮੈਨੂੰ ਵੀ ਅਗਲੇ ਕਹਿੰਦੇ ਬਦਾਮ ਖਾਣ ਨਾਲ ਨਹੀਂ ਆਉਂਦੀ, ਧੱਕੇ ਖਾਣ ਨਾਲ ਆਉਂਦੀ ਆ। ਤੇ ਬੈਠ ਦੇਖੋ ਜਮਾ ਨਜ਼ਾਰੇਦਾਰ, ਕਿਆ ਪਤਾ ਬੱਚਾ ਝੱਟੀ ਜਾਂਦੀ ਆ, ਨਿਆਣਾ ਪਾਇਆ ਵਾ, ਪੈਰ ਗੱਡੀ ਖੜੀ ਆ ਜਮਾ, ਕਿਆ ਪਤਾ ਜਿਵੇਂ ਮੂਸੇ ਵਾਲੇ ਦਾ ਖਾੜਾ ਲੱਗਿਆ ਹੁੰਦਾ ਨਾ ਖੇਸੇ ਤੇ, ਤੇ ਥੱਲੇ ਸੱਤਰ ਸਾਲ ਦਾ ਬਜ਼ੁਰਗ ਤੇ ਤਿੰਨ ਸਾਲ ਦਾ ਬੱਚਾ ਵੀ ਰੋਂਦਾ ਚੁੱਪ ਕਰ ਜਾਂਦਾ ਵੀ ਸਵਾਦ ਆਉਂਦਾ ਜਮਾ। ਉਹੋ ਜਿਹਾ ਬਹਿੜਾ ਤੇ ਲੱਗਿਆ ਵਾ, ਚੋਣ ਮੂਹਰੇ ਖਾੜਾ ਹੀ ਲੱਗਿਆ ਵਾ ਇੱਕ ਤਰ੍ਹਾਂ ਦਾ।
ਬਾਈ ਥਣ ਵੀ ਇਦਾਂ ਦੇ ਨੇ ਮੁੱਠੀਆਂ ਵਾਲੇ ਵਹਿੜਾਂ ਨੂੰ, ਠੀਕ ਹੈ ਨਾ ਗੱਲ, ਤੇ ਹੱਥੀ ਚਵਾਏ ਚਾਹੇ ਝੋਲੇ ਵਾਲੇ ਮਸ਼ੀਨ ਅਗਲਾ ਜਾ ਕੇ।
ਠੀਕ ਹੈ, ਤੇ ਮਸ਼ੀਨੀ ਚੋਲੇ ਹੱਥੀ ਚੋਲੇ ਕੋਈ ਦਿੱਕਤ ਹੀ ਨਹੀਂ ਗੱਲ ਦੀ ਹਨਾ।
ਹਾਂਜੀ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਵੀਰੇ ਕੋਈ।
ਤੇ ਸੂਆ ਆ ਗਈਆਂ ਦੋਨੇ ਦੂਜੇ ਦੂਜੇ ਹੀ,
ਦੂਜੇ ਦੂਜੇ ਛੇ ਛੇ ਦੰਦ ਨੇ ਬਾਈ ਵਹਿੜਾਂ,
ਛੇ ਛੇ ਦੰਦ, ਜਵਾਨੀ ਚ ਜਮਾ ਹਨਾ।
ਜਵਾਨੀ ਨਵਾਂ ਖੂਨ ਆ ਬਾਈ ਜਮਾ, ਜਮਾ ਮਰਜੀ ਅੱਠ ਅੱਠ ਦਸ ਦਸ ਸੂਏ ਖਿੱਚੀ ਜਾਣ ਬੰਦੇ।
ਤੇ ਬਾਕੀ ਸੋ ਬਹਿੜਾਂ ਦੇ ਸਾਈਜ਼ ਇਦਾਂ ਦੇ ਆ, ਤੁਸੀਂ ਭਾਵੇਂ ਦਸ ਸੂਏ ਦੁੱਧ ਪੀ ਲਿਓ ਤੇ ਨਜ਼ਾਰੇਦਾਰ ਬਹਿੜਾ ਜਮਾ, ਕਿਆ ਬਾਤਾਂ। ਮਾੜਾ ਸਾਈਡ ਤੇ ਹੋ ਜੇ, ਚੋਣ ਦੇਖੋ ਡਿੱਗਦਾ ਜਰਸੀ ਦਾ ਵੀ, ਕਿਆ ਬਾਤਾਂ।
ਤੇ ਕਹਿੰਦੇ ਬਸ ਚੋਣ ਦਾ ਜੀ ਲੱਗਦਾ ਜਮਾ ਹਨਾ।
ਮੈਂ ਕਹਣਾ ਬਾਈ ਪੂਰਾ ਜੀ ਲੱਗਦਾ ਗਾ।
ਅੰਦਾਜ਼ਾ ਇਹ ਦੁੱਧ ਕਿੱਥੇ ਚਲੀ ਫਿਰਦੀਆਂ ਹੁਣ ਇਹ?
ਦੁੱਧ ਬਾਈ ਇਹਨਾਂ ਥੱਲੇ ਵੀਹ ਵੀਹ ਕਿਲੋ ਦੇ ਲਗਭਗ ਹੈਗਾ ਖੁੱਲਾ,
ਕਹਿੰਦਾ ਬਾ ਮਿਲਣ ਲੱਗੇ ਨੌ ਨੌ ਦਸ ਦਾ ਲੀਟਰ ਹੈਗਾ ਅੰਦਾਜ਼ਾ।
ਨੌ ਨੌ ਦਸ ਦਸ ਕਿਲੋ ਹੈਗਾ ਬਾਈ ਡੰਗ ਦਾ, ਕਿਉਂਕਿ ਇਹ ਤਾਜ਼ੇ ਨੇ ਬਾਈ, ਇਹ ਜਮਾ ਫਰੈਸ਼ ਨਹੀਂ ਗਿਆ, ਜੇਰਾ ਵਗੈਰਾ ਡੰਨ ਨੇ ਬਾਈ।
ਠੀਕ ਆ, ਹਾਲੇ ਤਾਂ ਦਿਨ ਹੀ ਫਿਰ। ਤੇ ਜੇਰਾ ਜੂਰਾ ਜਮਾ ਓਕੇ ਆ। ਠੀਕ ਹੈ, ਜੇਰਾ ਜੂਰਾ ਆ ਗਈਆਂ ਓਕੇ। ਤੇ ਹਾਈਐਸਟ ਦੁੱਧ ਕਿੰਨਾ ਕੁ ਪਾ ਦੇਣਗੀਆਂ?
ਬਾਈ ਆਹ ਤਾਂ ਐਰ ਸਰ ਮੰਨ ਕੇ ਜਿਹੜਾ ਮਰਜੀ ਵੀਰ ਸਤਾਈ ਅਠਾਈ ਕਿਲੋ ਮੰਨ ਕੇ ਲੈ ਲੇ ਤੇ ਜਰਸੀ ਨੂੰ ਪੱਚੀ ਕਿਲੋ ਮੰਨ ਕੇ ਲੈ ਲੇ, ਵੀ ਦੋਨੇ ਬੜਾ ਐ ਮੰਨ ਕੇ ਚੱਲੀ ਪਚਵੰਜਾ ਕਿਲੋ ਦੁੱਧ ਬੜਾ ਖਰਾ ਦੁੱਧ ਪਾਉਣਗੀਆਂ ਢੋਲ ਦੇ ਵਿੱਚ,
ਠੀਕ ਹੈ, ਠੀਕ ਹੈ। ਕਹਿਣ ਦਾ ਵਾ ਪੰਜਾਹ ਕਿਲੋ ਦੁੱਧ ਪਾਉਣ ਲਾ ਦੇਣਗੇ ਬੰਦੇ ਨੂੰ।
ਪੰਜਾਹ ਤੋਂ ਉੱਤੇ ਦੁੱਧ ਪਾਉਣਗੀਆਂ ਬਾਈ। ਮੈਂ ਕਹਣਾ ਫੈਟ ਵਾਲਾ ਪਾਉਣਾ ਬਾਈ ਇਹਨਾਂ ਨੇ।
ਤੇ ਦੁੱਧ ਵੀ ਇਹਨਾਂ ਨੇ ਫਿਰ ਫੈਟ ਵਾਲਾ ਹੀ ਪਾਉਣਾ। ਸੋ ਜਮਾ ਕਿਆ ਬਾਤ ਆ।
ਇੱਕ ਪਾਸੇ ਛੇ ਮਈਆਂ ਲੈ ਲਈ ਤੇ ਦੋਨੇ ਗਾਈਆਂ ਦੇ ਬਾਅਦ ਦੱਸਦੀ ਵੀ ਕਿਤੇ ਕਿਹੜੇ ਮੂਹਰੇ ਜਾਂਦੀਆਂ ਨਹੀਂ ਆ।
ਤੇ ਦੁੱਧ ਮੱਝਾਂ 'ਚ ਮਿਕਸ ਹੋ ਕੇ ਜਾਊ ਤਾਂ ਉਸੇ ਫੈਟ ਹੀ ਜਾਣਾ ਇਹਨਾਂ ਦਾ ਹਨਾ।
ਮੈਂ ਕਹਣਾ ਬਾਈ ਉਹੀ ਫੈਂਟ ਹੀ ਪਊ ਨਾ ਰੇਟ ਵੀ।
ਸੋ ਵੀਰੋ ਜਮਾ ਨਜ਼ਾਰੇਦਾਰ ਬਹਿਣਾ ਜਿਹੜੀਆਂ ਆਪਾਂ ਤੁਹਾਨੂੰ ਦਿਖਾਈ ਜਾਂਦੇ ਅੱਜ ਚੋ ਕੇ, ਇੱਕ ਐਰ ਸੈਰ ਤੇ ਇੱਕ ਜਰਸੀ। ਤੇ ਫਿਰ ਰੇਟ ਰੂਟ ਜੇ ਕਿਵੇਂ ਰੱਖਿਆ ਕੰਮ ਇਹਨਾਂ ਦਾ ਫਿਰ?
ਬਾਈ ਜਿਹੜਾ ਐਰ ਸਰ ਦਾ ਰੇਟ ਹੈਗਾ ਇਹ ਤਾਂ ਮੰਨ ਕੇ ਚੱਲ ਵੀ ਮੁੱਲ ਕਰਾਉਣਾ ਕੁਛ ਮਰਜ਼ੀ ਕਰਾ ਲੈ, ਇੱਕ ਪੰਜ ਦੀ ਬੈਠ ਦੇ ਦਾਂਗੇ।
ਠੀਕ ਹੈ,
ਜਿਹੜੀ ਆਪਣੀ ਜਰਸੀ ਹੈਗੀ ਉਹਦੇ ਨਾਲ ਆਪਾਂ ਪਚਾਨਵੇਂ ਦੀ, ਜੇ ਕੋਈ ਵੀਰ ਜੋੜੀ ਲੈਣਾ ਚਾਹੁੰਦਾ ਹੋਵੇ ਤਾਂ ਇੱਕ ਪਚਾਨਵੇਂ ਦੀ ਦੇ ਦਾਂਗੇ,
ਤੇ ਜੋੜਾ ਦੇ ਦਾਂਗੇ ਇੱਕ ਲੱਖ ਪਚਾਨਵੇਂ ਚੋਂ ਮਾਣ ਤਾਣ ਵੀ ਕਰ ਦਾਂਗੇ।
ਕਰ ਦਾਂਗੇ, ਕੋਈ ਗੱਲ ਨਹੀਂ।
ਠੀਕ ਹੈ, ਥਣਾਂ ਦੇ ਵਿੱਚ ਕੋਈ ਭੂਰ ਸਾਰ ਲਾਣੀ।
ਮੈਂ ਕਹਣਾ ਬਾਈ ਆਹ ਦੇ ਡਾਂਗਾ ਵਾਂਗੂ ਪੈਂਦੇ ਨੇ ਧਾਰਾਂ ਵੀ।
ਠੀਕ ਹੈ, ਸੋ ਸਾਫ ਸੁਥਰੇ ਚੋਣ ਆ ਜਮਾ ਹਨਾ,
ਹਾਂ ਬਾਈ, ਮੈਂ ਕਹਣਾ ਮਤਲਬ ਹੀ ਲੈ
ਨਜ਼ਾਰੇਦਾਰ ਜਿਹਾ ਸਹੁੰ ਲੱਗੇ ਜੀ ਕਰਦਾ ਰੱਖ ਕੇ ਹੁਣ ਚੋਣ ਬਹਿ ਜਾਈਏ, ਨਜ਼ਾਰਾ ਆਉਂਦਾ ਇਹਨਾਂ ਨੂੰ ਚੋਣ ਦਾ ਵਿਹੜਾ ਦੇਖ ਕੇ ਜਮਾ। ਇਹ ਜਿਹਾ ਦੱਸ ਕੇ ਵਿਹੜਾ ਹੁਣ ਦੁੱਧ ਤੇ ਲਾਈਆਂ ਵੀ ਆ। ਤੇ ਕਿਆ ਬਾਤ ਆ, ਕੀ ਲੋੜ ਆ ਨੌਕਰੀ ਕਰਕੇ ਲੈਣਾ ਕੀ ਹੈ ਜਮਾ, ਨਜ਼ਾਰੇਦਾਰ ਯਾਰ ਵਿਹੜਾ।
ਮੈਂ
ਤੇ ਤੜਕੇ ਹੱਥ ਨੇ ਕੰਮ ਕੰਮ ਆਪਦਾ।
ਬਾਈ ਬੰਦਾ ਕੇਅਰ ਵਾਲਾ ਚਾਹੀਦਾਗਾ।
ਸੋ ਆਹ ਕੰਮ
ਦੁੱਧ ਦਾ ਇਹਨਾਂ ਦਾ ਮੰਨ ਕੇ ਚੱਲ ਜਿਵੇਂ ਮਰਜ਼ੀ ਨਾ ਮਰਜ਼ੀ ਲੈ ਲੇ
ਸੋ ਕਿਵੇਂ ਕਹਿੰਦਾ ਸਿਆਣੇ ਬੰਦੇ ਕਹਿੰਦੇ ਕੰਮ ਆਪਦਾ ਸੋਭਾ ਲੋਕਾਂ ਦੀ ਜਮਾ। ਸੋ ਹੁਣ ਮੰਨ ਕੇ ਚਲੋ ਬਾਹਰਲੇ ਦੇਸ਼ਾਂ ਦਾ ਕੰਮ ਠੂਠਾ ਪੀ ਹੋ ਗਿਆ ਜਮਾ।
ਬਾਈ, ਐਵੇਂ ਲੋਕ ਚਾਲੀ ਚਾਲੀ ਲੱਖ ਲਾ ਕੇ ਫਿਰ ਉਹ ਵੀ ਪਾਗਲ ਗੱਲਾਂ ਕਰਨ ਦੇ ਸਭ ਪਤਾ ਹੁੰਦਾਗਾ, ਠੀਕ ਹੈ ਨਾ, ਉਹਦਾ ਕੀ ਫਾਇਦਾ ਗੱਲਾਂ ਦਾ
ਸੋ ਸਰਤ ਕਰ ਚਾਰ ਕੁ ਲੱਖ ਰੁਪਏ ਨਾਲ ਵਧੀਆ ਕੰਮ ਚੱਲਦਾ ਕਰ ਦਾਂਗੇ ਜੀ ਜਿਹੜਾ ਬੰਦਾ
ਬਾਈ। ਚਾਰ ਪੰਜ ਲੱਖ ਲਾ ਕੇ ਬਾਈ ਜਿਵੇਂ ਮਰਜ਼ੀ ਆਣਾ, ਉਹੀ ਗੱਲ ਸਰਕਾਰੀ ਮੁਲਾਜ਼ਮ ਹੀ ਲੱਗ ਜਾਂਦਾ ਬੰਦਾ,
ਜਮਾ ਲੱਗਦਾ ਵੀ ਕਿਆ ਬਾਤ ਆ, ਫੜ ਕੇ ਤਾਰ ਦਿੰਦੇ ਆ ਕਰਮ ਵਾਲੀਆਂ ਤਾਂ ਜਮਾ।
ਜਦੋਂ ਲੋੜ ਹੋਵੇ ਉਦੋਂ ਜਦੋਂ ਮਰਜ਼ੀ ਵੇਚ ਲੈ ਬਾਈ ਇਹਨਾਂ ਨੂੰ।
ਨਾਲੇ ਇੱਕ ਨੰਬਰ ਦਾ ਕੰਮ ਹੈ ਇਹ ਜਮਾ।
ਇੱਕ ਨੰਬਰ ਦਾ ਕੰਮ ਆ, ਜਦੋਂ ਮਰਜ਼ੀ ਬਾਈ।
ਸੋ ਦੁੱਧ ਇੱਕ ਚੀਜ਼ ਦੱਸ ਦਈਏ, ਹੁਣ ਆਪਾਂ ਕਹਿੰਦੇ ਕਰੋੜ ਦਾ ਕਿੱਲਾ ਹੋ ਗਿਆ ਜੀ, ਡੇਢ ਕਰੋੜ ਦਾ ਕਿੱਲਾ ਹੋ ਗਿਆ, ਕਿਉਂ ਖਰੀਦਦੇ ਆ? ਕਿਉਂਕਿ ਰੋਟੀ ਦਾ ਹਰ ਇੱਕ ਬੰਦੇ ਨੇ ਖਾਣੀ ਖਾਣੀ ਆ
ਆੜ੍ਹਤੀ ਕੋਲ ਜਾਣ ਦੀ ਲੋੜ ਨਹੀਂ ਪੈਣੀ ਬਾਈ।
ਜਮ।
ਆਲੇ ਵੀ ਕਹਿੰਦਾ ਬਾਈ ਆੜ੍ਹਤੀ ਕੋਲ ਲਿਆ ਕੇ ਦਿੰਦਾਗਾ, ਇਹ ਦੂਜੇ ਨੂੰ ਕਹਿਣ ਦੀ ਲੋੜ ਹੀ ਹੈ, ਇੱਕ ਮਿੰਟ ਤੋਂ ਪਹਿਲਾਂ ਰੁਪਈਏ ਵਾਲਾ ਦਊਗਾ।
ਸੋ ਇਹ ਦੁੱਧ ਪੈਂਦਾ ਆਪਾਂ ਨੂੰ ਐਡਵਾਂਸ ਵੀਹ ਪੰਜਾਹ ਹਜ਼ਾਰ ਵੀ ਮਿਲ ਜਾਂਦਾ ਫਿਰ,
ਮੈਂ ਕਹਣਾ ਬਾਈ ਲੱਖ ਦੋ ਲੱਖ ਤੋਂ ਵੀ ਦੇ ਦਿੰਦਾ ਅਗਲਾ।
ਦਸ ਬਾਰਾਂ ਪਸ਼ੂਆਂ ਦੁੱਧ ਪੈਂਦਾ ਜਦੋਂ ਜਮਾ। ਸੋ ਤੜਕੇ ਉੱਠਦਿਆਂ ਨੂੰ ਚਾਹ ਦਾ ਕੱਪ ਹਰ ਇੱਕ ਬੰਦੇ ਨੂੰ ਚਾਹੀਦਾ ਆਪਣੇ। ਉਹ ਕਿਹੜਾ ਬੰਦਾ ਜਿਹੜਾ ਇੰਡੀਆ 'ਚ ਉੱਠਣ ਸਾਰ ਚਾਹ ਨਹੀਂ ਪੀਂਦਾ? ਤੇ ਬਾਈ ਜੀ ਵੀਰ
ਚਾਹ ਤਾਂ ਬਾਈ ਆਪਾਂ ਨੂੰ ਗੱਲ ਗੱਲ ਦੀ ਆ, ਆਪਾਂ ਨੂੰ
ਇੱਕ ਆਪਾਂ ਗੱਲ ਕਰੀਏ, ਸਵੇਰੇ ਚਾਹ ਹਰ ਇੱਕ ਬੰਦਾ ਪੀਂਦਾ, ਚਾਹ ਆਊ ਕਿੱਥੇ, ਦੁੱਧ ਆਊਗਾ ਜਮਾ। ਸੋ ਦੁੱਧ ਵਾਲੇ ਤੁਹਾਨੂੰ ਦੋ ਵਹਿੜਾਂ ਦਿਖਾ ਦਿਆਂ ਜਮਾ, ਬਾਲਟੀਆਂ ਦੇਖੋ ਕੰਗਣੀਆਂ ਲਾ ਦਿਆਂ ਜਮਾ। ਇੱਕ ਮਗਰ ਬੱਚਾ ਆ ਗਿਆ, ਇੱਕ ਮਗਰ ਬੱਚੀ, ਰੇਟ ਵੀ ਵਿੱਚ ਇੱਕ ਲੱਖ ਇਹਦਾ ਹੈਗਾ ਕੱਲੀ ਦਾ ਪੰਜ ਹਜ਼ਾਰ ਹਨਾ ਬਾਈ।
ਇੱਕ ਪੰਜ ਆ ਬਾਈ ਇਹਦਾ,
ਠੀਕ ਹੈ, ਜੋੜਾ ਲਊ ਤਾਂ ਇੱਕ ਪਚਾਨਵੇਂ ਦੇ ਦਾਂਗੇ।
ਇੱਕ ਪਚਾਨਵੇਂ ਦੀਆਂ ਦੇਣੀਆਂ ਨੇ ਬਾਈ।
ਠੀਕ ਹੈ, ਤੇ ਯਾਰ ਬਹਿੜਾ ਦੇਖੋ ਜਮਾ, ਕੋਈ ਭੂਰ ਸਾਰ ਲਾਣੀ, ਕੰਗਣੀਆਂ ਲਾ ਰਹੀਆਂ ਬਾਲਟੀਆਂ।
ਤੇ ਦੋ ਟਾਈਮ ਚਵਾ ਕੇ ਦੇਵਾਂਗੇ ਜਮਾ।
ਬਾਈ ਦੋ ਟਾਈਮ ਤਿੰਨ ਟਾਈਮ ਚੋਲੇ, ਕੋਈ ਚੱਕਰ ਹੀ ਨਹੀਂਗਾ।
ਠੀਕ ਹੈ।
ਹਾਂ,
ਸੋ ਬੜਾ ਦੇਖੋ ਯਾਰ, ਜਮਾ ਨਜ਼ਾਰੇਦਾਰ ਜਮਾ। ਸੋ ਜੇ ਮਿਲਣ ਲੱਗੇ ਤਾਂ ਕੰਮ ਲੰਬਾ ਚੌੜਾ ਵਾਲਾ ਹੋ ਜੂ ਆਪਣਾ, ਹਨਾ?
ਬਾਹਲਾ ਲੰਮਾ ਚੌੜਾ ਹੋਈ ਬਾਈ, ਗਿਆਰਾਂ ਕਿਲੋ ਦੀ ਬਾਲਟੀ ਆਈ।
ਠੀਕ ਹੈ, ਝੱਗ ਮਾਰ ਕੇ ਨੌ ਲੀਟਰ ਦੁੱਧ ਜਮਾ ਹੈਗਾਗਾ।
ਨੌ ਤੋਂ ਉੱਤੇ ਬਾਈ ਦੁੱਧ ਹੈਗਾ। ਐ ਮੰਨ ਕੇ ਚੱਲ ਇਹਦੇ ਤੀਜਾ, ਐ ਮੰਨ ਕੇ ਪੰਜਵਾਂ ਡੰਗ ਹੈ ਇਹਨੂੰ ਹੈ।
ਠੀਕ ਹੈ,
ਬੈੜ ਆਪਾਂ ਪ੍ਰੋਪਰ ਇਹ ਖਾਲੀ ਨਹੀਂ ਕਰੀ ਹੈਗੀ ਜੀ।
ਠੀਕ ਹੈ।
ਹਾਂ,
ਕਹਿੰਦੇ ਵਾ ਲੀਟਰ ਲੀਟਰ ਦੁੱਧ ਛੱਡਿਆ ਗਿਆ ਥਣਾ 'ਚ,
ਹੈ ਲੀਟਰ ਆਪਾਂ ਦੁੱਧ ਬਾਈ ਛੱਡਿਆ ਕਿਉਂਕਿ ਸ਼ਾਮ ਦਾ ਵੇਲਾ ਗਾ, ਕਿਉਂਕਿ ਤਾਜ਼ੀਆਂ ਸੂਈਆਂ, ਠੰਡ ਦਾ ਮੌਸਮ ਆ ਜੀ।
ਕਿਉਂਕਿ ਹੁਣ ਤੂੰ ਮੰਨ ਕੇ ਚੱਲ ਵੀ
ਆਹ ਦੇ ਬਾਈ, ਆਹ ਚੀਜ਼ਾਂ ਨੀ ਨਾ, ਇਹ ਆਹ ਦੇ
ਨਾੜੂਆ ਨਾਲ ਆ ਜਾਵਾ, ਹਨਾ?
ਨਾਲ ਤੋਂ ਜਮਾ ਨਾਲ ਆ ਬਾਈ, ਫਰੈਸ਼ ਆ। ਇਹ ਕਿਹੜਾ ਕੋਈ ਉਹ ਹੈਗੀ ਜੀ।
ਠੀਕ ਹੈ। ਸੋ ਫਿਰ ਆਹ ਦੇਖੋ, ਜਮਾ ਸ਼ਾਮ ਦਾ ਟਾਈਮ ਆਪਾਂ ਚਵਾਈ ਬਹਿੜਾ ਦੀ ਕਰਕੇ ਦਿਖਾਤੀ। ਇੱਕ ਜਰਸੀ ਤੇ ਇੱਕ ਐਰ, ਦੂਜੀ ਵੀ ਮੰਨ ਕੇ ਚਲੋ ਘੱਟ ਨਹੀਂ ਜਮਾ, ਕਿਆ ਬਾਤ ਆ। ਉਹ ਵੀ ਦੇਖੋ ਜਮਾ ਸੋਲਾਂ ਡੈਰੀ, ਉਹ ਕਹਿੰਦੀ ਮੇਰੇ ਬਈ ਬਈ ਜਮਾ। ਸੋ ਆਹ ਪਈਆਂ ਡੱਕੀਆਂ ਜਮਾ। ਤੇ ਨੰਬਰ ਨੰਬਰ ਬੋਲ ਦੇ ਬਾਈ ਦੁਬਾਰੇ ਆਪਣਾ।
ਫੋਨ ਨੰਬਰ ਹੈਗਾ ਬਾਈ ਅਠਾਨਵੇਂ ਸਤੱਤਰ ਛਿਆਸੀ ਬਿਆਸੀ ਉਨਾਨਵੇਂ, ਦੂਜਾ ਨੰਬਰ ਹੈਗਾ ਉਨਾਸੀ ਸੱਤ ਪੈਂਤੀ ਪੰਜਾਹ ਅੱਠ ਸੌ ਛਿਆਲੀ, ਵੱਡੇ ਭਰਾ ਨੰਬਰ ਹੈ ਜੀ, ਜ਼ਿਲ੍ਹਾ ਬਰਨਾਲਾ ਜੀ।
ਪਿੰਡ ਹਡਿਆਇਆ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।